ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਜੀ, ਮੈਂ ਕਿਹਾ ਵਲੌਗ ਦੀ ਸ਼ੁਰੂਆਤ ਕਰਦੀ ਹਾਂ, ਨਾਲੇ ਭੈਣਾਂ ਨਾਲ ਆਪਣੀਆਂ ਗੱਲਾਂ ਸਾਂਝੀਆਂ ਕਰਦੀ ਹਾਂ ਜੀ। ਇੱਧਰ ਆਪਾਂ ਨਾ ਦਹੀਂ ਜਮਾਇਆ ਸੀਗਾ, ਦਹੀਂ ਜਿਵੇਂ ਲੱਸੀ ਬਣਾਉਣੀ ਹੈ। ਕਈ ਦਿਨ ਹੋ ਗਏ ਸੋਚਦੀ ਹਾਂ ਕੜ੍ਹੀ ਬਣਾਵਾਂ, ਕੜ੍ਹੀ ਬਣਾਵਾਂ, ਬਸ ਕੜ੍ਹੀ ਦਾ ਥੋੜਾ ਮੌਸਮ ਠੰਡਾ ਕਰਕੇ ਨਾ ਕੜ੍ਹੀ ਬਹੁਤ ਘੱਟ ਬਣ ਰਹੀ ਹੈ। ਤੁਸੀਂ ਦੇਖਿਆ ਹੀ ਹੋਣਾ ਸਾਡੇ ਕੜ੍ਹੀ ਬਣਿਆ ਨੂੰ ਬਹੁਤ ਦਿਨ। ਇੱਕ ਦਿਨ ਮੈਨੂੰ ਕਮੈਂਟ ਵੀ ਆਇਆ ਸੀ ਕਿਸੇ ਭੈਣ ਦਾ ਕਿ ਤੁਸੀਂ ਕੜ੍ਹੀ ਬਹੁਤ ਦਿਨ ਹੋ ਗਏ ਬਣਾਈ ਨਹੀਂ ਹੈਗੀ। ਸਹੀ ਗੱਲ ਹੈ, ਅਸੀਂ ਕੜ੍ਹੀ ਬੜੇ ਹੀ ਦਿਨ ਹੋ ਗਏ ਨੇ। ਵੈਸੇ ਜੀ ਕਰਦਾ ਨਾ ਕਈ ਵਾਰੀ ਗਰਮ ਗਰਮ ਕੜ੍ਹੀ ਹੋਵੇ, ਨਾਲ ਚਾਵਲ ਖਾਓ। ਤੇ ਗਾਇਜ਼ ਇੱਧਰ ਬਣਾਉਣ ਲੱਗੀ ਸੀ ਮੈਂ ਲੱਸੀ, ਮੈਂ ਕਿਹਾ ਚਲੋ ਵਲੌਗ ਦੀ ਨਾਲੇ ਸ਼ੁਰੂਆਤ ਕਰਦੀ ਹਾਂ। ਸਾਰੀਆਂ ਭੈਣਾਂ ਦਾ ਬਹੁਤ ਸਾਰਾ ਸ਼ੁਕਰੀਆ ਕਰਦੀ ਹਾਂ ਤੇ ਪਿਆਰੇ ਪਿਆਰੇ ਕਮੈਂਟ ਦੇਣ ਵਾਲੀਆਂ ਦਾ ਬਹੁਤ ਸਾਰਾ ਧੰਨਵਾਦ। ਜਿਹੜੀਆਂ ਮੈਨੂੰ ਭੈਣਾਂ ਡੇਲੀ ਕਮੈਂਟ ਕਰਦੀਆਂ, ਮੈਨੂੰ ਯਾਦ ਰੱਖਦੀਆਂ, ਮੇਰੇ ਵਲੌਗ ਦੇਖਦੀਆਂ ਖੁਸ਼ ਹੋ ਕੇ, ਬਹੁਤ ਸਾਰਾ ਧੰਨਵਾਦ। ਤੇ ਕਈ ਭੈਣਾਂ ਮੈਨੂੰ ਕਹਿੰਦੀਆਂ ਹੁੰਦੀਆਂ ਤੁਸੀਂ ਬਹੁਤ ਕੰਮ ਕਰਦੇ ਹੋ। ਕੀ ਕਰੀਏ ਭੈਣੇ, ਕੰਮ ਕਰਦੇ ਵੀ ਆ ਤਾਂ ਵੀ ਕੋਈ ਸਾਡੀ ਕਦਰ ਕੁਦਰ ਨਹੀਂ ਹੈਗੀ। ਤਾਂ ਵੀ ਸਾਡੇ ਘਰ ਦੇ ਪਤਾ ਕੀ ਕਹਿੰਦੇ ਆ, ਕੋਈ ਕੰਮ ਨਹੀਂ ਕਰਦੇ ਤੁਸੀਂ। ਕੰਮ ਤਾਂ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸਾਰੇ ਹੁੰਦੇ ਆ, ਜਿਵੇਂ ਕਿ ਦੇਖਦੇ ਹੀ ਹੋ ਕਿ ਡੇਲੀ ਵਿੱਚ ਸ਼ੁਰੂ ਹੁੰਦੇ ਆ ਸਵੇਰ ਤੋਂ ਕੰਮ, ਤੇ ਸਾਡੇ ਇੰਨੇ ਸਾਰੇ ਕੰਮ ਹੁੰਦੇ ਆ, ਦੇਖ ਲਓ। ਵਾਹਿਗੁਰੂ ਜੀ, ਆ ਨਾ ਮੈਨੂੰ ਲੱਗ ਰਿਹਾ ਇਹ ਲੈ ਗਈ ਸੀ ਨਾ ਰਾਜ, ਇਹ ਥੱਲੇ ਨਾ ਲੱਗਣ ਲੱਗ ਜਵੇ ਹੁਣ। ਲੋ ਜੀ, ਇੱਧਰ ਮਧਾਣੀ ਲਾ ਕੇ ਆਪਾਂ ਕਰ ਲੈਂਦੇ ਹਾਂ ਤਦ ਤੱਕ ਹੋਰ ਛੋਟੇ ਛੋਟੇ ਕੰਮ। ਤੁਹਾਨੂੰ ਪਤਾ ਹੀ ਹੈ ਕਿ ਡੇਲੀ ਦੇ ਵਿੱਚ ਜਿਵੇਂ ਬਹੁਤ ਸਾਰੇ ਕੰਮ ਹੁੰਦੇ। ਅੱਜ ਹੋਏ ਸਾਡੇ ਭਾਂਡੇ ਵਿਹਲੇ, ਕੁਛ ਤਾਂ ਮਲਾਈ ਇਕੱਠੀ ਹੋਈ ਸੀ, ਕੁਛ ਦਹੀਂ ਜੰਮਿਆ ਹੋਇਆ ਸੀ। ਇਹ ਨਾ ਗਰਮ ਪਾਣੀ ਕਰਨਾ ਪੈਣਾ ਮੈਨੂੰ ਲੱਗਦਾ, ਬੇਟੇ ਰੋੜ ਲਾ ਲਈਏ ਥੋੜਾ ਜਿਹਾ ਜਾਂ ਗੀਜ਼ਰ 'ਚ। ਤੇ ਲੋ ਜੀ, ਜਿਹੜੀਆਂ ਭੈਣਾਂ ਮੈਨੂੰ ਡੇਲੀ ਦੇਖਦੀਆਂ ਨਾ, ਤੁਹਾਨੂੰ ਇਹੀ ਕਹਿੰਦੀ ਹੁੰਦੀ ਆ ਕਿ thank you ਤੁਹਾਡਾ, ਤੇ ਮੈਨੂੰ ਅੱਛੇ ਅੱਛੇ ਕਮੈਂਟ ਕਰਿਆ ਕਰੋ। ਬੜੀ ਮਿਹਨਤ ਨਾਲ ਬਣਾਉਂਦੀ ਆ ਜੀ ਮੈਂ ਵਲੌਗ, ਬਹੁਤ ਔਖਾ ਲੱਗਦਾ ਨਾ ਅਸੀਂ ਆਪਣੇ ਘਰ ਦੇ ਕਰਨੇ ਹੀ ਕਰਨੇ ਹੁੰਦੇ। ਬਾਕੀ ਜਿਹੜੀ ਕੋਈ ਨਵੀਂ ਰੈਸਿਪੀ ਹੋਵੇ, ਕੋਈ ਨਵਾਂ ਕੁਝ ਹੋਵੇ, ਉਹ ਤੁਹਾਡੇ ਨਾਲ ਮੈਂ ਡੇਲੀ ਸ਼ੇਅਰ ਕਰ ਹੀ ਦਿੰਦੀ ਆ। ਪਹਿਲਾਂ ਮੈਂ ਆਪਣੇ ਤੇ ਅਪਲਾਈ ਕਰਦੀ ਹੁੰਦੀ ਆ, ਫਿਰ ਮੈਂ ਬਾਅਦ ਚੋਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਆ। ਠੀਕ ਹੈ ਜੀ, ਮੇਰੀਆਂ ਵੀਡੀਓ ਸਾਰੀਆਂ ਖਾਸ ਓਰੀਜਨਲ ਹੀ ਹੁੰਦੀਆਂ, ਕੋਈ ਵੀਡੀਓ ਇਦਾਂ ਦੀ ਨਹੀਂ ਹੁੰਦੀ ਜਿਹੜੀ ਕਿ ਮੈਂ ਤੁਹਾਨੂੰ ਗੁੰਮਰਾਹ ਕਰਕੇ ਬਣਾਉਂਦੀ ਆ। ਠੀਕ ਹੈ ਜੀ, ਪਾਣੀ ਪਤਾ ਕਿਉਂ ਰੁਕ ਗਿਆ ਇਹ ਪਾਣੀ, ਪਤਾ ਨਹੀਂ ਕਿਉਂ ਰੁਕੀ ਜਾਂਦਾ, ਮੈਨੂੰ ਇਹ ਵੀ ਨਹੀਂ ਸਮਝ ਆਉਂਦੀ ਕਦੀ ਕਦੀ।
ਤੇ ਲੋ ਗਾਇਜ਼, ਮੈਂ ਤੁਹਾਡੇ ਨੂੰ ਦੱਸਦੀ ਹਾਂ, ਸਾਰੀਆਂ ਭੈਣਾਂ, ਬਹੁਤ ਸਾਰੀਆਂ ਭੈਣਾਂ ਲਈ ਸਪੈਸ਼ਲ ਟਿਪਸ ਹੈ ਇੱਕ, ਜਿਵੇਂ ਕਿ ਆਪਾਂ ਕਹਿ ਦਿੰਦੇ ਨੇ ਆਪਣੀ ਰਸੋਈ ਸਾਫ਼ ਰੱਖਣੀ। ਸਭ ਤੋਂ ਰਸੋਈ ਆਪਾਂ ਸਾਫ਼ ਰੱਖਣ ਦਾ ਇੱਕ ਹੁੰਦਾ, ਜਦੋਂ ਵੀ ਕਦੀ ਆਪਾਂ ਭਾਂਡੇ ਮਾਂਜਦੇ, ਆਪਣੀ ਸਿੰਕ ਨੂੰ ਨਾਲ ਦੀ ਨਾਲ ਬਰਾਬਰ ਹੀ ਮਾਂਜਿਆ ਕਰੋ। ਰੋਟੀ ਬਣਾਉਂਦੇ ਆ, ਆਪਣੇ ਗੈਸ ਨੂੰ ਨਾਲ ਦੀ ਨਾਲ ਮਾਂਜਿਆ ਕਰੋ, ਠੀਕ ਹੈ ਜੀ। ਬੜੀਆਂ ਭੈਣਾਂ ਦੀ ਕਹਿੰਦੀ ਹੁੰਦੀਆਂ ਟੂਟੀਆਂ, ਇਹ ਟੂਟੀਆਂ ਨੂੰ ਵੀ ਨਾ ਇਦਾਂ ਹੀ ਨਾਲ ਦੀ ਨਾਲ, ਜਿਸ ਟਾਈਮ ਆਪਾਂ ਭਾਂਡੇ ਮਾਂਜਦੇ ਆ ਨਾ, ਇਹ ਵਾਲੇ ਨਾਲ ਦੀ ਨਾਲ ਹੀ ਸਾਨੂੰ, ਜਿੱਦਾਂ ਆਪਾਂ ਇਹਨਾਂ ਨਾਲ ਕਰਦੇ ਆ ਨਾ ਸਟੀਲ ਵੂਲ ਨਾਲ, ਜਿਹਦੇ ਨਾਲ ਭਾਂਡੇ ਸਾਫ਼ ਕਰਦੇ ਆ, ਨਾਲ ਦੀ ਨਾਲ ਹੀ ਸਾਨੂੰ ਮਾਂਜਣੇ ਚਾਹੀਦੇ ਆ, ਤਾਂ ਹੀ ਸਾਡੀਆਂ ਟੂਟੀਆਂ, ਸਿੰਕ, ਠੀਕ ਹੈ ਜੀ, ਤੇ ਗੈਸ, ਇਹ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ, ਤਾਂ ਹੀ ਤੁਹਾਡੇ ਸਾਡੇ ਸਾਫ਼ ਰਹਿਣਗੇ। ਸਿੰਕ ਤੇ ਕਹਿ ਦਿੰਦੇ ਨਾ ਯਾਰ, ਇਹ ਸ਼ੋਰੇ ਵਾਲਾ ਕਈ ਜਗ੍ਹਾ ਪਾਣੀ ਬਹੁਤ ਹੁੰਦਾ, ਇਸ ਕਰਕੇ ਨਾ ਇਹ ਪਾਣੀ ਦੀ ਵਜ੍ਹਾ ਨਾਲ ਇਹ ਸਿੰਕ ਸਾਡੀਆਂ ਟੂਟੀਆਂ ਇਹਨਾਂ ਤੇ ਜੰਮਿਆ ਰਹਿ ਜਾਂਦਾ। ਜਿੰਨਾ ਆਪਾਂ ਧਿਆਨ ਰੱਖਾਂਗੇ ਨਾ ਇਹ ਚੀਜ਼ਾਂ ਦਾ, ਓਨਾ ਸਾਡੇ ਲਈ ਫਾਇਦੇਮੰਦ ਹੈ। ਤੇ ਲਓ ਜੀ, ਇੱਧਰ ਆ ਗਿਆ ਸੀ ਸਾਡਾ ਮੱਖਣ। ਮੈਂ ਕਿਹਾ ਚਲੋ ਮੱਖਣ ਪਹਿਲਾਂ ਕੱਢ ਲੈਂਦੀ ਆ। ਗਾਇਜ਼, ਅੱਜ ਧੋਣੀ ਆਪਾਂ ਕਣਕ, ਬਹੁਤ ਦਿਨ ਹੋ ਗਏ ਇਹਨਾਂ ਨੇ ਮੇਰੇ ਪਿੱਛੋਂ ਵੀ ਨਾ ਕਣਕ ਧੋਤੀ ਸੀ, ਕਿਉਂਕਿ ਧੋ ਨਹੀਂ ਸਕਦੇ ਨਾ, ਫਿਰ ਮੈਂ ਹੀ ਮੈਂ ਧੋ ਕੇ ਹਮੇਸ਼ਾ ਪਸਵਾਨੀ ਹੁੰਦੀ ਆ। ਇਦਾਂ ਹੀ ਸਾਡੇ ਚੱਕੀ ਵਾਲਾ ਨਾ ਇਦਾਂ ਹੀ ਸਾਫ਼ ਕਰ ਦਿੰਦਾ। ਤੇ ਵੈਸੇ ਤਾਂ ਕਣਕ ਸਾਡੀ ਸਾਫ਼ ਹੈ, ਪਰ ਮੈਂ ਪਸੰਦ ਕਰਦੀ ਹਾਂ ਕਿ ਜ਼ਿਆਦਾ ਕਣਕ ਜਿੰਨੇ ਧੋ ਕੇ ਆਪਣੇ ਹੱਥਾਂ ਨਾਲ ਨਾ ਪਿਸਵਾਈ ਜਾਵੇ, ਵਧੀਆ ਹੁੰਦੀ ਹੈ, ਸਾਫ਼ ਸੁਥਰੀ ਜਿਹੀ ਹੁੰਦੀ, ਨਾ ਤਾਂ ਫਿਰ ਇਹਦੇ 'ਚ ਨਾ ਕੋਈ ਰੋੜੀ ਆਉਂਦੀ ਏ, ਨਾਲੇ ਸਾਫ਼ ਸੁਥਰੀ ਹੁੰਦੀ ਹੈ। ਇਸ ਕਰਕੇ ਮੈਂ ਕਿਹਾ ਚਲੋ ਇੱਧਰ ਪਹਿਲਾਂ ਮੱਖਣ ਕੱਢ ਲਾਂ, ਫਿਰ ਹੁਣ ਤਾਜ਼ਾ ਤਾਜ਼ਾ ਪਾਣੀ ਚੱਲਦਾ ਪਿਆ, ਜਦ ਤੱਕ ਆਪਾਂ ਧੋ ਲੈਂਦੇ ਹਾਂ, ਆਪਣੀ ਕਣਕ ਧੋਵਾਂਗੇ। ਬਹੁਤ ਸਾਰੀਆਂ ਭੈਣਾਂ ਮੇਰੇ ਨਾਲ ਦੀਆਂ ਜਿਹੜੀਆਂ ਹੋਣਗੀਆਂ, ਜਿਹੜੀਆਂ ਕਣਕ ਧੋ ਕੇ ਪਸਵਾਉਂਦੀਆਂ। ਵੈਸੇ ਤਾਂ ਮੈਂ ਦੇਖਿਆ ਸ਼ਹਿਰਾਂ ਦੇ ਵਿੱਚ ਨਾ ਜ਼ਿਆਦਾਤਰ ਥੈਲੀਆਂ ਦਾ ਆਟਾ ਹੀ ਲਿਆਂਦੇ ਆ, ਹਨਾ, ਬਹੁਤ ਜਗ੍ਹਾ ਦੇਖਿਆ। ਮੇਰੀ ਬੇਟੀ ਵੀ, ਪ੍ਰੀਤ ਵੀ ਘਰ ਦਾ ਆਟਾ ਨਹੀਂ ਪਸੰਦ ਕਰਦੀ ਹੈਗੀ। ਬਹੁਤ ਪਤਲਾ ਹੋ ਗਿਆ ਮੱਖਣ, ਗਰਮ ਕਰਨ ਕਰਕੇ ਹੋ ਗਿਆ, ਪਤਾ ਨਹੀਂ ਤਾਂ ਪਾਣੀ। ਲੈ, ਇਹ ਤਾਂ ਬਹੁਤ ਔਖਾ ਨਿਕਲੇਗਾ, ਠੰਡਾ ਪਾਣੀ ਪਾਉਣਾ ਪੈਣਾ ਮੈਨੂੰ ਇਹਦੇ 'ਚ। ਠੰਡਾ ਠੰਡਾ ਪਾਣੀ ਪਾਓ ਨਾ, ਫਿਰ ਆ ਜਾਣਾ। ਹੁਣ ਅੱਗੋਂ ਅੱਗੋਂ ਤਾਂ ਪਾਣੀ ਦੀ ਲੋੜ ਹੀ ਨਹੀਂ ਪੈਣੀ। ਪਹਿਲੇ ਇੱਦਾਂ ਮਾਤਾਵਾਂ ਕੱਢਦੀਆਂ ਨੇ ਗੋਲੇ ਜਿਹੇ ਬਣਾ ਬਣਾ ਕੇ, ਅਸੀਂ ਵੀ ਬੜਾ ਖਾਂਦੇ ਹੁੰਦੇ ਸੀ ਮੱਖਣ ਪਹਿਲਾਂ। ਕਿੱਦਾਂ ਨਾ ਨਾਨੀਆਂ ਦਾਦੀਆਂ, ਅਮਰਤ ਨੇ ਤਾਂ ਨਹੀਂ ਕਦੀ ਖਾਇਆ ਹੋਣਾ ਮੱਖਣ, ਹੈ ਅਮਰਤ, ਕਦੀ ਖਾਧਾ?
ਨਾ, ਮੈਂ ਨਹੀਂ ਖਾਂਦੀ ਮੱਖਣ।
ਤੈਨੂੰ ਪਸੰਦ ਹੀ ਨਹੀਂ ਹੈ ਨਾ ਇਹਨੂੰ। ਸਾਡੇ ਸਭ ਤੋਂ ਵੱਡੀ ਤੁਹਾਨੂੰ ਖਾਸ ਗੱਲ ਦੱਸਾਂ ਜੀ, ਸਾਡੇ ਘਰ 'ਚ ਅੰਮ੍ਰਿਤ ਕੌਰ ਨਾ ਦੇਸੀ ਘਿਓ ਖਾਂਦੀ, ਚੂਰੀ ਖਾਂਦੀ ਏ।
ਮੱਖਣ ਨਹੀਂ ਖਾਂਦੀ, ਮਲਾਈ ਨਹੀਂ ਖਾਂਦੀ, ਦਹੀਂ ਖਾ ਲੈਂਦੀ ਹੈ, ਲੱਸੀ ਪੀ ਲੈਂਦੀ ਹੈ। ਇਹਦੀ ਮਾਂ ਨੇ ਇਹਨੂੰ ਕੁਛ ਨਹੀਂ ਸਿਖਾਇਆ ਖਾਣਾ। ਸਾਡੇ ਬੱਚਿਆਂ ਨੂੰ ਤਾਂ ਭਾਈ ਆਦਤ ਹੈ, ਸਾਨੂੰ ਤਾਂ ਆਪ ਆਦਤ ਸੀਗੀ, ਅਸੀਂ ਤਾਂ ਬਚਪਨ ਤੋਂ ਹੀ ਖਾਂਦੇ ਸੀ ਨਾ ਮੱਖਣ, ਘਿਓ, ਲੱਸੀ, ਕੜਿਆ ਦੁੱਧ ਪੀਣਾ। ਪਰ ਦੁੱਧ ਤਾਂ ਖੈਰ ਮੈਨੂੰ ਵੀ ਸ਼ੌਂਕ ਨਹੀਂ ਹੈਗਾ, ਮੈਂ ਵੀ ਨਹੀਂ ਪੀਂਦੀ ਜੀ ਦੁੱਧ, ਨਾ ਮੈਨੂੰ ਸ਼ੌਂਕ ਹੈ ਦੁੱਧ ਪੀਣ ਦਾ, ਹੁਣ ਵੀ ਨਹੀਂ ਹੈਗਾ। ਬਸ ਜੇ ਮੈਂ ਕਦੀ ਭੁੱਲੀ ਚੁੱਕੀ ਨੇ ਦੁੱਧ ਪੀਣਾ ਵੀ ਹੈ ਨਾ, ਮੈਂ ਸਿਰਫ ਪੀਂਦੀ ਹਾਂ ਜਦੋਂ ਤਾਜ਼ੀ ਮੱਝ ਦਾ, ਜਿਵੇਂ ਬੋਲੀ ਨਹੀਂ ਹੁੰਦੀ ਹੈਗੀ, ਉਹ ਵਾਲਾ ਦੁੱਧ, ਤਿੰਨ ਚਾਰ ਪੰਜ ਛੇ ਦਿਨਾਂ ਦਾ ਜਦੋਂ ਦੁੱਧ ਬਣ ਜਾਂਦਾ ਨਾ, ਫਿਰ ਉਹ ਸ਼ੱਕਰ ਪਾ ਕੇ ਵਧੀਆ ਲੱਗਦਾ, ਉਹ ਬਹੁਤ ਟੇਸਟੀ ਲੱਗਦਾ। ਉਹ ਦੁੱਧ ਮੈਨੂੰ ਪਸੰਦ ਹੈ। ਤੇ ਜਾਂ ਬੋਲੀ ਖਾ ਲੈਂਦੀ ਆ। ਜੇ ਦੁੱਧ ਕਦੀ ਪੀਣਾ ਵੀ ਹੈ ਤੇ ਮੈਂ ਹਮੇਸ਼ਾ ਫਿੱਕਾ ਦੁੱਧ ਪੀਂਦੀ ਹਾਂ, ਜਾਂ ਸ਼ੱਕਰ ਵਾਲਾ ਜਾਂ ਫਿੱਕਾ। ਮੈਨੂੰ ਚੀਨੀ ਵਾਲਾ ਦੁੱਧ ਬਿਲਕੁਲ ਪਸੰਦ ਨਹੀਂ। ਹੁਣ ਤਾਂ ਮੈਂ ਚਲੋ ਬਿਲਕੁਲ ਹੀ ਛੱਡੀ, ਚੀਨੀ ਛੱਡ ਹੀ ਦਿੱਤੀ, ਤਲਿਆ ਨਹੀਂ ਖਾਂਦੀ, ਚੀਨੀ ਨਹੀਂ ਖਾਂਦੀ, ਬਹੁਤ ਕੁਛ ਛੱਡ ਦਿੱਤਾ ਹੁਣ ਮੈਂ, ਪੂਰੇ ਡਾਈਟ ਤੇ ਅੱਜ ਕੱਲ੍ਹ। ਨਿਕਲ ਗਿਆ ਸਾਡਾ ਮੱਖਣ, ਹੁਣ ਨਿਕਲ ਚੁੱਕਿਆ, ਠੀਕ ਹੈ ਜੀ। ਹੁਣ ਆਪਾਂ ਅੱਜ ਕੀਤਾ, ਆਪਾਂ ਕੱਪੜਿਆਂ ਦਾ ਨਾਗਾ ਪਾ ਦਿੱਤਾ। ਅੱਜ ਆਪਾਂ ਕੱਪੜੇ ਨਹੀਂ ਧੋਵਾਂਗੇ। ਬਸ ਹੁਣ ਮੈਂ ਕਿਹਾ ਚਲੋ ਕਣਕ ਦਾ ਕੰਮ ਨਿਬੇੜ ਲਈਏ, ਜਿਹੜਾ ਕੰਮ ਕਹਿਣਾ ਕਈ ਦਿਨਾਂ ਦਾ ਕੰਮ, ਇਹ ਟੈਨਸ਼ਨ ਫ੍ਰੀ ਹੋ ਜਾਊਂਗੀ ਮੈਂ ਹੁਣ, ਠੀਕ ਹੈ ਜੀ। ਲਓ ਜੀ, ਇਹ ਲੱਸੀ ਆ ਜਾਏਗੀ ਸਾਡੇ ਕੰਮ ਹੁਣ, ਚਾਹੇ ਕੜ੍ਹੀ ਬਣਾਈਏ ਚਾਹੇ ਪੀਏ। ਤੇ ਮੱਖਣ ਦਾ ਬਣਾ ਲਾਂਗੇ ਆਪਾਂ ਘਿਓ। ਇੱਕ ਤੇ ਛਰੜ ਛਰੜ ਪਤਾ ਨਹੀਂ ਕਿਉਂ ਕਰਨ ਲੱਗ ਜਾਂਦਾ। ਲਓ ਜੀ, ਇੱਧਰ ਆਪਾਂ ਧਰ ਦਿੱਤਾ ਹੁਣ ਮੱਖਣ, ਇਹ ਆਪਣਾ ਸਿਮ ਤੇ ਹੁਣ ਰਿੱਝੀ ਜਾਏਗਾ, ਬਣ ਜਾਏਗਾ ਘਿਓ। ਮੈਂ ਕਿਹਾ ਚਲੋ ਚੁੱਲ੍ਹੇ ਤੇ ਕੀ ਹੁਣ ਧਰਨਾ, ਫਿਰ ਚੁੱਲ੍ਹੇ ਦਾ ਕੰਮ ਤਾਂ ਤੁਹਾਨੂੰ ਪਤਾ ਹੀ ਹੈ। ਤੇ ਉੱਧਰ ਆਪਾਂ ਹੁਣ ਧੋ ਲੈਂਦੇ ਹਾਂ ਜੀ ਕਣਕ, ਇਹਨੂੰ ਆਪਾਂ ਢੱਕ ਦਿੰਦੇ ਹਾਂ। ਤੇ ਹੁਣ ਤੇਰੀ ਹੱਸੀ ਦਾ ਇਲਾਜ ਕੀ ਕਰੀਏ, ਦੱਸ ਦੇ, ਤੈਨੂੰ ਕਿੱਦਾਂ ਹਸਾਈਏ? ਵਾਹਿਗੁਰੂ ਜੀ, ਇਹ ਤਾਂ ਜ਼ਿਆਦਾ ਹੋ ਗਈ ਕਣਕ। ਡੋਂਗਾ ਵੀ ਨਹੀਂ ਰੱਖਿਆ। ਮੈਨੂੰ ਇਦਾਂ ਲੱਗਦਾ ਤੈਨੂੰ ਸੈਟਿੰਗ ਨਹੀਂ ਕਰਨੀ ਪੈਣੀ ਹੈ। ਫਰਕ ਪੈ ਗਿਆ ਤੇਰੇ ਸੱਚੀ ਕਿ ਨਹੀਂ? ਕੁਛ ਗੱਲ ਹੈ, ਕੁਛ ਘਪਲਾ ਹੈ, ਹੈਂ?
ਕੁਛ ਨਹੀਂ।
ਹਾਂ, ਕੁਛ ਤਾਂ ਗੱਲ ਹੈ, ਸਮਾਈਲੀਆਂ ਕਰ ਰਹੀ ਹੈ ਜਿਹੜੀ। ਹਾਏ, ਬੜੀ ਗੰਦੀ ਹੈ ਤਾਂ ਕਣਕ। ਇਹ ਕਿਹੜੀ ਕਣਕ ਸੀ?
ਡਰਮ ਵਾਲੀ।
ਹਾਂ, ਦੇਖ ਲੈ। ਔਰ ਜਿਹੜੀ ਸਾਫ ਸੁਥਰੇ ਵਾਲੀ ਸੀ ਨਾ ਪਰਲੇ ਡਰਮ ਦੀ, ਉਹ ਬੀਜ ਲਈ ਕਣਕ ਖੇਤਾਂ 'ਚ ਆ ਸਾਡੇ ਜੋਗੀ ਰੱਖੀ ਹੈ। ਔਰ ਪਤਾ ਨਹੀਂ ਕਿੱਦਾਂ ਸਾਫ਼ ਕਰਕੇ ਦੱਸ ਆਟਾ ਕਿੱਦਾਂ ਤੁਸੀਂ ਖਾਧਾ ਹੋਣਾ। ਫੇਰ ਕਹਿਣਾ।
ਐਤਕੀ ਇੰਨਾ ਸ਼ੁਕਰ ਹੈ ਵਾਹਿਗੁਰੂ ਦਾ ਕਿ ਸਰੋਂ ਸਾਫ਼ ਹੈ। ਹੁਣ ਪਤਾ ਨਹੀਂ ਕਿੱਦਾਂ ਦੀ ਸਰੋਂ ਆਏਗੀ, ਨਹੀਂ ਤੇ ਪਿਛਲੇ ਵਾਰੀ ਇੱਕ, ਇੱਕ ਵਾਰ ਨਾ ਬੜੀ ਗੰਦੀ ਸਰੋਂ ਆਈ ਸੀ, ਸਾਨੂੰ ਪਤਾ ਕਿੰਨੇ ਬੁਰੀ ਤਰ੍ਹਾਂ ਮੁਸ਼ਕਲ ਨਾਲ ਸਾਫ਼ ਕੀਤੀ ਸੀ। ਤੇ ਆਹ ਲਓ ਜੀ, ਕਣਕ ਸਾਡੀ ਧੋਤੀ ਗਈ ਏ, ਧੋਤੀ ਕੀ ਗਈ, ਹਾਲੇ ਥੋੜ੍ਹੀ ਧੋਤੀ ਗਈ ਏ ਬਸ, ਕਿਉਂਕਿ ਸਾਨੂੰ ਜ਼ਿਆਦਾ ਜ਼ਰੂਰਤ ਨਹੀਂ ਨਾ ਹੁੰਦੀ। ਅਸੀਂ ਵੀਹ ਪੱਚੀ ਕਿੱਲੋ ਹੀ ਕਣਕ ਪਿਸਵਾਉਂਦੇ ਹਾਂ ਤੇ ਨਾ ਵੀਹ ਪੱਚੀ ਕਿੱਲੋ ਤਾਂ ਪਿਸਵਾਉਂਦੇ ਆਪਾਂ ਤਾਂ ਕਿ ਇੱਕ ਮਹੀਨਾ ਸਾਡਾ ਨਿਕਲ ਜਾਂਦਾ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਸਰਦੀਆਂ 'ਚ ਅੱਜ ਕੱਲ੍ਹ ਬਾਜਰੇ ਦੀ ਰੋਟੀ, ਕਣਕ ਦੀ ਰੋ-, ਸੌਰੀ ਮੱਕੀ ਦੀ ਰੋਟੀ ਵੀ ਚੱਲਦੀ ਹੈ ਨਾ, ਤਾਂ ਕਰਕੇ ਇਹ ਸਭ ਤੋਂ ਵੱਡਾ ਸਮਝੋ ਸਾਰਾ ਦਿਨ ਦੇ ਸਾਡੇ ਕੰਮ ਨਿਬੜ ਗਏ। ਮੈਂ ਕਿਹਾ ਚਲੋ ਛੋਟੇ ਛੋਟੇ ਹੋਰ ਕੰਮ ਫੇਰ ਕਰ ਲਾਂਗੇ, ਪਹਿਲਾਂ ਇਹ ਕਰ ਲਈਏ। ਇਹਦੇ ਵਿੱਚ ਬਹੁਤ ਜ਼ਿਆਦਾ ਜਵੀ ਹੈ, ਜਵੀ ਆਪਾਂ ਇਹ ਐਵੇਂ ਨਹੀਂ ਧੋ ਕੇ ਹੀ ਨਹੀਂ ਮਤਲਬ ਹੋ ਜਾਣੀ ਠੀਕ, ਇਹਨੂੰ ਬਾਅਦ ਚੋਂ ਵੀ ਸਾਨੂੰ ਸੁਕਾ ਕੇ ਨਾ ਫਿਰ ਬਾਅਦ ਚੋਂ ਵੀ ਸਾਨੂੰ ਮਤਲਬ ਝਾੜਨੀ ਪੈਂਦੀ ਹੈ। ਬਹੁਤ ਮਿਹਨਤ ਲੱਗਦੀ ਹੈ ਇਸ ਕਣਕ ਦੇ ਵਿੱਚ। ਆਹ ਤਾਂ ਚਿੜੀਆਂ ਕਾਵਾਂ ਨੂੰ ਪਾ ਦਿੰਦੇ ਹੈ ਨਾ, ਇਹ ਵਾਲੀ ਕਣਕ ਬਹੁਤ ਬਰੀਕ ਬਰੀਕ ਹੈ ਨਾ, ਐਤਕੀ ਮੈਨੂੰ ਲੱਗਦਾ ਥੱਲੋਂ ਬਹੁਤ ਬੇਕਾਰ ਹੋ ਗਈ ਹੈ ਕਣਕ। ਲਓ ਜੀ, ਸਭ ਤੋਂ ਔਖਾ ਕੰਮ ਜਿਹੜਾ ਸਾਡੇ ਲਈ ਇਹ ਸੀ, ਅੱਜ ਇਹ ਵੀ ਸਾਡਾ ਨਿਬੜ ਗਿਆ। ਕਈ ਦਿਨਾਂ ਦੀ ਸੋਚੀ ਜਾ ਰਹੀ ਸੀ ਕਿ ਕਣਕ ਧੋ ਲਾਂ, ਕਣਕ ਧੋ ਲਾਂ, ਇਹਦਾ ਨਹੀਂ ਨੰਬਰ ਆ ਰਿਹਾ ਸੀ। ਬਾਕੀ ਕੰਬਲ ਸਾਡਾ ਧੋਤਾ ਗਿਆ, ਹਾਲੇ ਦੋ ਕੰਬਲ ਸਾਡੇ ਹੋਰ ਧੋਤੇ ਜਾਣੇ ਨੇ। ਤੇ ਲਓ ਜੀ, ਇੱਧਰ ਕਣਕ ਤੋਂ ਨਿਬੜ ਗਈ ਸੀ, ਕਣਕ ਧੋ ਲਈ ਤੇ ਇੱਧਰ ਮੈਂ ਧਰਤਾ ਸੀ, ਮੈਂ ਨਾ ਸਿੰਮ ਤੇ ਧਰ ਗਈ ਸੀਗੀ। ਆ ਦੇਖੋ ਜੀ, ਘਿਓ ਸਾਡਾ ਬਣ ਕੇ ਬਿਲਕੁਲ ਹੋ ਗਿਆ ਤਿਆਰ। ਇਹ ਪੀਲਾ ਘਿਓ ਮਤਲਬ ਪਤਾ ਕਿਉਂ ਬਣਿਆ ਇਹ? ਬਿਲਕੁਲ ਗਾਂ, ਹੁਣ ਅੱਜ ਕੱਲ੍ਹ ਅਸੀਂ ਗਾਂ ਦਾ ਦੁੱਧ ਲੈ ਰਹੇ ਹਾਂ ਨਾ, ਤੇ ਇਸ ਕਰਕੇ ਪੀਲਾ ਦੁੱਧ, ਪੀਲਾ ਘਿਓ ਬਣਿਆ। ਪੀਲਾ ਦੁੱਧ ਵੀ ਹੁੰਦਾ ਤੇ ਪੀਲੀ ਮਲਾਈ ਜੀ ਆਉਂਦੀ ਹੁੰਦੀ ਹੈ। ਤੇ ਆ ਦੇਖੋ ਘਿਓ ਬਣ ਗਿਆ, ਨਾਲੇ ਲੱਗੇ ਲਾਰੇ ਸਾਡੇ ਹੋ ਗਏ ਕੰਮ। ਜਿਹੜਾ ਸਭ ਤੋਂ ਮੇਨ ਮੇਰਾ ਅੱਜ ਕੰਮ ਸੀ ਕਣਕ ਧੋਣ ਦਾ, ਉਹ ਮੇਰਾ ਨਿਬੜ ਗਿਆ। ਤੁਹਾਨੂੰ ਪਤਾ ਹੀ ਹੈ ਕਿ ਪਿੰਡਾਂ ਦੇ ਵਿੱਚ ਛੋਟੇ ਛੋਟੇ ਕੰਮ ਤੇ ਹੋ ਹੀ ਜਾਂਦੇ, ਜਿੰਨਾ ਮਰਜ਼ੀ ਸਾਰਾ ਦਿਨ। ਸੱਚੀ ਠੰਡ ਜੀ ਚੜ੍ਹ ਗਈ ਹੈ, ਠੰਡਾ ਠੰਡੀ ਹੋ ਗਈ ਮੈਂ। ਕਣਕ ਦਾ ਮੈਨੂੰ ਸੀਗਾ ਮੈਂ ਧੁੱਪ ਚੜ੍ਹੇਗੀ ਤੇ ਉੱਪਰ ਚਾਹੇ ਛੱਤ ਤੇ ਪਾ ਦਾਂਗੇ। ਠੀਕ ਹੈ ਜੀ, ਇੱਧਰ ਘਿਓ ਵੀ ਬਣ ਗਿਆ, ਸਾਰੇ ਕੰਮ ਆਪਣੇ ਹੋ ਚੁੱਕੇ ਨੇ, ਮੱਖਣ ਵੀ ਨਿਕਲ ਗਿਆ। ਜਿਹੜਾ ਮੇਨ ਕੰਮ ਸੀ ਉਹ ਵੀ ਮੇਰਾ ਅੱਜ ਨਿਬੜ ਗਿਆ। ਕਈ ਦਿਨਾਂ ਦਾ ਸੋਚਦੇ ਸੋਚਦੇ ਤੇ ਅੱਜ ਮੇਰਾ ਕੰਮ ਨਿਬੜ ਗਿਆ। ਠੀਕ ਹੈ, ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਮੈਨੂੰ ਸਪੋਰਟ ਕਰਿਆ ਕਰੋ। ਤੁਹਾਡੇ ਅੱਗੇ ਹਮੇਸ਼ਾ ਇਹੀ ਕਹਿੰਦੀ ਹੁੰਦੀ ਆ, ਤੁਹਾਡੀ ਬਦੌਲਤ ਮੈਂ ਇੱਥੇ ਤੱਕ ਪਹੁੰਚੀ ਹਾਂ। ਮੈਨੂੰ ਹੁੰਦਾ ਕਿ ਮੇਰੇ ਅੱਗੇ ਵੀ ਵੱਧ ਤੋਂ ਵੱਧ ਸਬਸਕ੍ਰਾਈਬਰ ਵਧਣ। ਜੇਕਰ ਨਿਊ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਹਮੇਸ਼ਾ ਮੇਰੀ ਡੇਲੀ ਬਾਰਾਂ ਵਜੇ ਵੀਡੀਓ ਅਪਲੋਡ ਕਰਦੀ ਹਾਂ। ਠੀਕ ਹੈ ਜੀ, ਨਾਲ ਦੀ ਨਾਲ ਦੇਖ ਕੇ ਮੈਨੂੰ ਪਿਆਰਾ ਜਿਹਾ ਕਮੈਂਟ, ਲਾਈਕ ਤੇ ਸ਼ੇਅਰ ਕਰਿਆ ਕਰੋ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ।
ਜੋ ਕਰਾਂਗੇ, ਜਿੱਦਾਂ ਵੀ ਆਪਾਂ ਡੇਲੀ ਰੂਟੀਨ 'ਚ ਆਪਣੇ ਕੰਮ ਕਰਦੇ ਹਾਂ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਹਿੰਦੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।